ਦੇਖੋ, ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਤੇ ਤੁਸੀਂ ਅਕਾਲੀ ਦਲ ਦਾ ਇਹਦੇ ਤੇ ਰਿਐਕਸ਼ਨ ਮੰਗਿਆ ਮੇਰੇ ਤੋਂ। ਅਕਾਲੀ ਦਲ ਦਾ ਰਿਐਕਸ਼ਨ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਵੇਰ ਇੱਕ ਟਵੀਟ ਕੀਤਾ, ਜਿਹੜੀ ਗੱਲ ਅਸੀਂ ਪਹਿਲਾਂ ਬੜੇ ਚਿਰ ਤੋਂ ਕਹਿੰਦੇ ਰਹੇ ਕਿ ਇਹ ਸਰਕਾਰ ਹਰ ਇਲੈਕਸ਼ਨ ਨੂੰ ਰਿਗ ਕਰਨਾ ਚਾਹੁੰਦੀ ਹੈ, ਕਿਉਂਕਿ ਲੋਕਾਂ ਦੇ ਵਿੱਚ ਜਨ ਸਮਰਥਨ ਇਹ ਗਵਾ ਚੁੱਕੇ ਹੈ। ਹਰ ਚੀਜ਼ ਨੂੰ ਸਮਝਦੇ ਆ ਕਿ ਸਾਨੂੰ ਵੋਟ ਨਹੀਂ ਪੈਣੀ। ਵੋਟ ਦਾ ਹੱਕ ਖੋ ਕੇ, ਕਾਗਜ਼ ਰਿਜੈਕਟ ਕਰਾ ਕੇ, ਕਾਗਜ਼ ਪਾੜ ਕੇ, ਲੋਕਾਂ ਦੇ ਇਹ ਹਾਲਾਤ ਬਣਾ ਕੇ ਕਿ ਲੋਕ ਨੋਮੀਨੇਸ਼ਨ ਪੇਪਰਸ ਭਰਨ ਨਾ ਜਾ ਸਕਣ, ਉਹੋ ਜਿਹੇ ਹਾਲਾਤ ਬਣਾ ਕੇ ਸਰਕਾਰ ਆਪਦੇ ਨੁਮਾਇੰਦੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀਆਂ 'ਚ ਬਿਠਾਉਣਾ ਚਾਹੁੰਦੀ ਹੈ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਆਡੀਓ ਪੋਸਟ ਕੀਤੀ ਆਪਦੇ ਟਵਿੱਟਰ ਤੇ, ਆਪਦੇ ਫੇਸਬੁੱਕ ਤੇ, ਜਿਹਦੇ 'ਚ ਕਾਨਫਰੰਸ ਕਾਲ ਤੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ, ਉਹਨਾਂ ਦੇ ਐਸਪੀ ਸਾਰੇ ਸਾਰੇ ਡੀਐਸਪੀਜ਼, ਆਲ ਐਸਐਚਓਜ਼, ਉਹ ਇੱਕ ਕਾਨਫਰੰਸ ਕਾਲ ਸਤਾਰਾਂ ਮਿੰਟ ਦੀ ਆਡੀਓ ਹੈ ਤੇ ਜੇ ਤੁਸੀਂ ਉਹਨੂੰ ਸੁਣੋਗੇ, ਤੁਸੀਂ ਇੰਨੇ ਹੈਰਾਨ ਰਹੋਗੇ ਕਿ ਕਿਸ ਤਰ੍ਹਾਂ ਨਾਲ ਸਰਕਾਰ ਇੱਕ ਪਾਲਿਸੀ ਤਹਿਤ ਪੁਲਿਸ ਸਰਕਾਰ ਦਾ ਹੱਥਕੰਡਾ ਵਰਤ ਕੇ, ਪੁਲਿਸ ਜਿਹੜੀ ਲਾਅ ਇਨਫੋਰਸਮੈਂਟ ਵਾਸਤੇ ਵਰਤੀ ਜਾਣੀ ਚਾਹੀਦੀ ਹੈ, ਪੁਲਿਸ ਜਿਹੜੀ ਲੋਕਾਂ ਦੀ ਰੱਖਿਆ ਵਾਸਤੇ ਵਰਤੀ ਜਾਣੀ ਚਾਹੀਦੀ ਹੈ, ਲੋਕਾਂ ਦੇ ਜਮਹੂਰੀ ਹੱਕ ਖੋਹਣ ਵਾਸਤੇ ਸਰਕਾਰ ਨੇ ਆਪਦਾ ਹੱਥ ਟੋਕਾ ਬਣਾ ਲਿਆ। ਐਸਐਸਪੀ ਵਰੁਣ ਸ਼ਰਮਾ ਇੰਡੀਵਿਜੂਅਲੀ ਡਾਇਰੈਕਸ਼ਨਸ ਦੇ ਰਿਹਾ। ਆਡੀਓ ਮੈਂ ਤੁਹਾਨੂੰ ਸਾਰਿਆਂ ਨੂੰ ਫਾਰਵਰਡ ਕਰ ਦੂੰ, ਸਤਾਰਾਂ ਮਿੰਟ ਦੀ ਹੈ, ਇਸ ਕਰਕੇ ਮੈਂ ਸੁਣਾਉਂਦਾ ਨਹੀਂ, ਬੜੀ ਲੰਮੀ ਹੋ ਜਾਣੀ ਹੈ। ਬਟ ਜੇ ਤੁਸੀਂ ਉਹਦੀ ਮੈਂ ਕੋਟ ਵੀ ਉਹਦੇ ਚੋਂ ਕਰਾਂ ਤਾਂ ਬੜੀ ਕਲੀਅਰਲੀ ਉਹ ਕਹਿੰਦਾ ਜੀ, ਦੇਖੋ, ਐਸਐਸਪੀ ਵਰੁਣ ਸ਼ਰਮਾ ਕਹਿੰਦਾ, ਇੱਕ ਮੀਟਿੰਗ ਚੋਂ ਅਸੀਂ ਆਏ ਹਾਂ ਜਿਹਦੇ ਚ police observer Kaustubh Sharma, divisional commissioner Vijay Bablani, D I G Kuldeep Chahal, D C Preeti Yadav, ਖੁਦ ਐਸਐਸਪੀ ਮੈਂ ਕਹਿੰਦਾ, ਐਸਪੀ ਹੈੱਡਕੁਆਟਰ ਤੇ ਐਸਪੀ ਸਿਟੀ ਵੀ ਸੀ। ਉੱਥੇ ਪ੍ਰਸ਼ਾਸਨ ਨੇ ਇਹ ਮੰਨਿਆ ਕਿ ਧੱਕਾ ਤਾਂ ਕਰਦੇ ਆ, ਸਰਕਾਰ ਕਰਦੀ ਹੈ, ਪਰ ਧੱਕਾ ਕਰਨ ਦਾ ਤਰੀਕਾ ਕੀ ਹੋਣਾ ਚਾਹੀਦਾ? ਇਹ ਵੇਖੋ, ਇੱਕ ਪਾਲਿਸੀ, ਇੱਕ ਗੇਮ ਪਲਾਨ, ਇੱਕ ਡਾਇਰੈਕਸ਼ਨ ਦੇ ਰਿਹਾ ਉਹ ਕਿ ਧੱਕਾ ਕਰਨਾ ਉੱਥੇ ਨਾ ਕਰੋ ਜਿੱਥੇ ਕੈਮਰੇ ਹੋਣ, ਉੱਥੇ ਨਾ ਕਰੋ ਜਿੱਥੇ ਮੀਡੀਆ ਹੋਵੇ, ਕਾਊਂਟਿੰਗ ਸੈਂਟਰਸ ਦੇ ਵਿੱਚ ਧੱਕਾ ਕਰੋ ਉੱਥੇ ਜਿੱਥੇ ਤੁਹਾਨੂੰ ਕੋਈ ਦੇਖ ਨਾ ਸਕੇ। ਕਹਿੰਦਾ ਪਤਾ ਕਰੋ ਜਿਨ੍ਹਾਂ ਨੇ ਕਾਗਜ਼ ਭਰਨੇ ਆ, ਉਹਨਾਂ ਨੂੰ ਉਹਨਾਂ ਦੇ ਘਰਾਂ 'ਚ, ਰਸਤੇ 'ਚ, ਨੋਮੀਨੇਸ਼ਨ ਸੈਂਟਰ ਤੋਂ ਪੰਜ ਕਿਲੋਮੀਟਰ ਦੂਰ ਤੱਕ ਉਹਨਾਂ ਨੂੰ ਡੱਕ ਲਓ, ਉਹਨਾਂ ਨੂੰ ਆਉਣ ਹੀ ਨਾ ਦਿਓ। ਜਿਹੜੇ ਆ ਜਾਂਦੇ ਆ, ਉਹਨਾਂ ਦੇ ਕਾਗਜ਼ ਫਿਰ ਜਿਹੜਾ ਰਿਟਰਨਿੰਗ ਅਫਸਰ ਹੈ ਉਹ ਰਿਜੈਕਟ ਕਰੇ। And each and every D S P, area D S P, S P, S H O is being given directions. ਉਹ ਮੈਂ ਉਹਨਾਂ ਨੂੰ ਕੋਟ ਕਰਦਾ ਐਸਐਸਪੀ ਨੂੰ ਕਿ ਜਿਹੜਾ ਬੰਦਾ ਟਾਰਗੇਟ ਤੇ ਹੈ, ਟਾਰਗੇਟ ਕਰਨਾ ਹੈ, ਰੋਕਣਾ, ਬਾਹਰੋਂ ਬਾਹਰ ਰੋਕਿਆ ਜਾਵੇ, ਉਹਦੇ ਪਿੰਡ, ਘਰ ਜਾਂ ਰਾਹ ਤੇ ਕਾਗਜ਼ ਨੋਮੀਨੇਸ਼ਨ ਫਾਈਲਿੰਗ ਸੈਂਟਰ ਤੇ ਪਹੁੰਚਣ ਤੋਂ ਬਾਅਦ ਉੱਥੇ ਕੈਮਰੇ ਦੀਆਂ ਅੱਖਾਂ, ਉੱਥੇ ਕੁਛ ਨਾ ਕਰੋ, ਉਦੋਂ ਪਹਿਲਾਂ ਰੋਕ ਲਓ। ਕੱਲ ਸਾਡੇ ਲਈ ਬੜਾ ਸੈਂਸਿਟਿਵ ਹੈ ਕਿਉਂਕਿ ਸੁਖਬੀਰ ਸਿੰਘ ਬਾਦਲ ਘਨੌਰ ਆ ਰਿਹਾ। ਮੈਂ ਕੋਟ ਕਰ ਰਿਹਾ ਐਸਐਸਪੀ ਨੂੰ ਸਰ, ਪੋਲੀਟੀਕਲ ਲੀਡਰਸ਼ਿਪ ਤੋਂ ਡਾਇਰੈਕਸ਼ਨ ਲੈ ਲਈ ਜਾਵੇ। ਵੇਖੋ ਕੀ ਪੁਲਿਸ ਪੋਲੀਟੀਕਲ ਲੀਡਰਸ਼ਿਪ ਦੀ ਡਾਇਰੈਕਸ਼ਨ ਤੇ ਡਾਇਰੈਕਸ਼ਨ ਲਓ, ਕਹਿੰਦਾ ਵੀ ਕਿਹੜੇ ਕਿਹੜੇ ਬੰਦਿਆਂ ਨੇ ਫਾਈਲ ਕਰਨੇ ਆ, ਕਿਹੜੇ ਕਿਹੜੇ ਬੰਦਿਆਂ ਨੂੰ ਟਾਰਗੇਟ ਕਰਨਾ ਹੈ, ਕਿੰਨਾ ਕਿੰਨਾ ਨੂੰ ਕਿੱਥੇ ਰੋਕਣਾ ਹੈ। ਪਾਲਿਸੀ ਇਹ ਹੈ, ਜਿਸ ਨੂੰ ਕਾਗਜ਼ ਦਾਖਲ ਕਰਨ ਤੋਂ ਰੋਕਣਾ ਹੈ, ਉਸ ਨੂੰ ਉਸਦੇ ਪਿੰਡ 'ਚ ਰੋਕੋ, ਘਰ 'ਚ ਰੋਕੋ ਜਾਂ ਰਾਹ ਦੇ ਵਿੱਚ ਰੋਕੋ। Divisional commissioner, D I G, deputy commissioner ਤਿੰਨਾਂ ਦਾ ਇਹ ਸੀ ਕਿ ਧੱਕਾ ਤਾਂ ਹੋਣਾ ਹੈ, ਪਰ ਜਿਸ ਤਰ੍ਹਾਂ ਐਮਸੀ ਇਲੈਕਸ਼ਨ 'ਚ ਤੁਸੀਂ ਕਾਗਜ਼ ਸੈਂਟਰਾਂ 'ਚ ਪਾੜੇ ਆ, ਉਹ ਕੰਮ ਨਾ ਕਰੋ, ਉਹਨਾਂ ਨੂੰ ਪਹਿਲਾਂ ਰੋਕ ਲਓ। ਅਸੀਂ ਐਮਐਲਏ ਸਾਹਿਬ, ਫਿਰ ਡੀਐਸਪੀ ਨਾਭਾ ਬੋਲਦਾ, ਇਹ ਹੁਣ ਮੈਂ ਡੀਐਸਪੀ ਨਾਭਾ ਨੂੰ ਕੋਟ ਕਰ ਰਿਹਾ, ਅਸੀਂ ਐਮਐਲਏ ਸਾਹਿਬ ਤੇ ਉਹਨਾਂ ਦੀ ਟੀਮ ਦੇ ਕੰਟੈਕਟ ਵਿੱਚ ਹੈ। ਡੀਐਸਪੀ ਨਾਭਾ ਕਹਿੰਦਾ ਸਭ ਕਿਸੇ ਤਰ੍ਹਾਂ ਦੀ ਸਭ ਇਸੇ ਤਰ੍ਹਾਂ ਦੀ ਪਲਾਨ ਕੀਤਾ ਹੋਇਆ ਹੈ ਜੀ।
ਯਾਨੀ ਕਿ ਪੂਰਾ ਪੁਲਿਸ ਤੰਤਰ ਹੈ ਜਿਹੜਾ ਸਰਕਾਰ ਦੇ ਦੁਆਲੇ ਹੈ।
ਹਾਂ ਬਿਲਕੁਲ, ਮੈਂ ਤੁਹਾਨੂੰ ਦੱਸ ਰਿਹਾ, ਮੈਂ ਕੋਟ ਕਰ ਰਿਹਾ ਇੱਕ ਇੱਕ ਲਫ਼ਜ਼ ਟੂ ਲਫ਼ਜ਼। ਐਮਐਲਏ ਸਾਹਿਬ ਦੇ ਬੰਦਿਆਂ ਨੂੰ ਨੌਂ ਵਜੇ ਦਾ ਟਾਈਮ ਦੇ ਤੇ ਪਹਿਲਾਂ ਪਹਿਲੀਆਂ 'ਚ ਹੀ ਕਾਗਜ਼ ਭਰਾ ਦੇਣੇ ਆ। ਇਹ ਡੀਐਸਪੀ ਸਮਾਣਾ ਬੋਲ ਰਿਹਾ। ਐਸਐਸਪੀ ਪਟਿਆਲਾ ਕਹਿੰਦਾ ਜੋ ਵੀ ਰੋਕਾ ਟੋਕੀ ਕਰਨੀ ਹੈ ਪ੍ਰਾਈਵੇਟ ਬੰਦਿਆਂ ਜਾਂ ਆਪਾਂ ਕਰਨੀ ਹੈ, ਕਹਿੰਦਾ ਪੁਲਿਸ ਨੇ, ਉਹ ਬਾਹਰੋਂ ਬਾਹਰ ਕਰਨੀ ਹੈ। ਨੋਟਡ ਸਰ, ਡੀਐਸਪੀ ਪਾਤੜਾਂ ਕਹਿੰਦਾ। ਫਿਰ ਡੀਐਸਪੀ ਘਨੌਰ, ਜਿੱਥੇ ਉਹਨੂੰ ਡੀਐਸਪੀ ਘਨੌਰ ਨੂੰ ਹੁਣ ਐਸਐਸਪੀ ਪਟਿਆਲਾ ਕਹਿ ਰਿਹਾ, ਡੀਐਸਪੀ ਘਨੌਰ ਸਭ ਦੀ ਨਜ਼ਰ ਤੁਹਾਡੇ ਉੱਪਰ ਹੈ ਕਿਉਂਕਿ ਕੱਲ ਉਸ ਸੈਂਟਰ ਤੇ ਰੌਲਾ ਪਿਆ ਸੀ, ਪਰ ਜੇ ਜੋ ਵੀ ਧੱਕਾ ਕਰਨਾ ਹੈ ਪਿੰਡ 'ਚ ਕਰ ਲਓ, ਘਰ 'ਚ ਕਰ ਲਓ, ਰਾਹ ਤੇ ਕਰ ਲਓ। ਇਹ ਸੇਮ ਡਾਇਰੈਕਸ਼ਨਸ ਆ ਰਹੀਆਂ। ਕੱਲ ਤੁਹਾਡੇ ਸੁਖਬੀਰ ਬਾਦਲ ਵੀ ਆਊਗਾ, ਇਹ ਗੱਲ ਸਾਰਿਆਂ ਨੂੰ ਪਤਾ ਹੈ ਕਿ ਨਾਮਜ਼ਦਗੀਆਂ ਤੇ ਰੋਕਣਾ ਤੇ ਰਿਜੈਕਸ਼ਨ ਵੀ ਹੋਣੀ ਹੈ।
ਸਰ, ਇਹ word to word ਹੈ?
ਵਰਡ ਟੂ ਵਰਡ ਮੈਂ ਕੋਟ ਕਰ ਰਿਹਾ, ਮੈਂ ਤੁਹਾਨੂੰ ਭੇਜੂੰਗਾ, ਉਹ ਆਡੀਓ ਵੀ ਭੇਜ ਰਿਹਾ। ਫੇਰ ਵੇਖੋ ਸਭ ਤੋਂ ਖਤਰਨਾਕ ਗੱਲ, ਐਸਐਸਪੀ ਪਟਿਆਲਾ ਕੀ ਕਹਿੰਦਾ ਹੈ, ਵਰੁਣ ਸ਼ਰਮਾ, ਜਿਹੜੇ ਅਫਸਰ ਇਲੀਗੈਲਿਟੀ ਕਰਨਗੇ ਰੋਕਣ ਤੋਂ, ਉਹਨਾਂ ਨੂੰ ਕਹਿ ਰਿਹਾ ਉਹ, ਕਿਸੇ ਨੂੰ ਵਰੀ ਨਹੀਂ ਕਰਨੀ, ਵਰੀ ਕਰਨ ਦੀ ਲੋੜ ਨਹੀਂ ਹੈ। ਕੋਈ ਵੀ ਕਿਸੇ ਦੀ ਸ਼ਿਕਾਇਤ ਹੋਵੇਗੀ, ਉਸ ਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਂਗਾ। ਕਹਿੰਦਾ ਕਿਸੇ ਦੀ ਸ਼ਿਕਾਇਤ ਹੋਗੀ ਵੀ ਇਹਨੇ ਸਾਨੂੰ ਨੋਮੀਨੇਸ਼ਨ ਭਰਨ ਤੋਂ ਰੋਕੇ, ਇਹਨੇ ਸਾਨੂੰ ਉੱਥੇ ਸੈਂਟਰ ਤੇ ਆਉਣ ਤੋਂ ਰੋਕਿਆ, ਇਹਨਾਂ ਨੇ ਸਾਨੂੰ ਪੁਲਿਸ ਨੇ ਥ੍ਰੈਟ ਕੀਤਾ, ਉਹਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਂਗਾ। ਫਿਰ ਐਂਡ ਚ ਕੰਕਲੂਡ ਕਰਦਾ ਉਹ, ਚਲੋ ਠੀਕ ਹੈ ਜੀ, ਤਕੜੇ ਹੋ ਕੇ ਜਿਵੇਂ ਗਾਈਡ ਕੀਤਾ ਉਵੇਂ ਕੰਮ ਕਰ ਲੈਣਾ। ਇਹ ਐਸਐਸਪੀ ਪਟਿਆਲਾ ਦੀ ਵਰਡਿੰਗ ਹੈ। ਹੁਣ ਇਹ ਕਾਨਫਰੰਸ ਕਾਲ ਕਿਸੇ ਆਫੀਸਰ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੱਕ ਪਹੁੰਚਾਈ, ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਬਲਿਕ ਪਲੇਟਫਾਰਮ ਤੇ ਆਪਦੇ ਅਪਲੋਡ ਕੀਤੀ on Twitter and on Facebook. And ਜਿਹੜੀ ਗੱਲ ਅਸੀਂ ਪਹਿਲੇ ਦਿਨ ਤੋਂ ਇਲੈਕਸ਼ਨ ਕਮਿਸ਼ਨ ਨੂੰ ਕਹਿ ਰਹੇ ਹਾਂ, ਤਰਨ ਤਾਰਨ ਵੀ ਵੇਖੋ, ਇੰਨੀ ਇਹਨਾਂ ਦੀ ਹਿੰਮਤ ਵਧੀ ਸੀ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਥੱਲੇ ਜਿਹੜਾ ਡਾਇਰੈਕਟਲੀ ਇਲੈਕਸ਼ਨ ਸੀ, ਉਹਦੇ 'ਚ ਵੀ ਇਹੀ ਕੰਮ ਕੀਤੇ ਤੇ ਹੁਣ ਇੱਥੇ ਕਰ ਰਹੇ ਆ। ਸੋ ਮੈਂ ਇਹ ਦੱਸਣਾ ਚਾਹਣਾ ਹੈ ਵਰੁਣ ਸ਼ਰਮਾ ਜੀ ਕਿ ਹੁਣ ਇਹ ਮਸਲਾ ਜਾਣਾ ਹਾਈ ਕੋਰਟ 'ਚ। ਅਸੀਂ ਅੱਜ ਹਾਈ ਕੋਰਟ ਮੂਵ ਕਰਾਂਗੇ, ਇਲੈਕਸ਼ਨ ਕਮਿਸ਼ਨ ਨੂੰ ਤਾਂ ਸ਼ਿਕਾਇਤ ਕਰਾਂਗੇ ਹੀ, we will also move the High Court. ਹੁਣ ਜੇ ਲੱਤਾਂ ਦਮ ਰੱਖਦੀਆਂ ਨਾ, ਜਿਹੜਾ ਅਫਸਰਾਂ ਨੂੰ ਕਹਿ ਰਿਹਾ ਸੀ ਕਿ ਮੈਂ ਤੁਹਾਨੂੰ ਪ੍ਰੋਟੈਕਟ ਕਰੂੰਗਾ, ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ, ਤੁਹਾਡੀ ਪੋਜ਼ਿਟਿਵ ਰਿਪੋਰਟ ਮੈਂ ਦੇਵਾਂਗਾ, ਫਿਰ ਆਪਦੇ ਲਫ਼ਜ਼ਾਂ ਤੇ ਕਾਇਮ ਰਹੀਂ। ਹੁਣ ਆਪਦੇ ਲਫ਼ਜ਼ਾਂ ਤੇ ਕਾਇਮ ਰਹੀਂ ਹਾਈ ਕੋਰਟ ਦੇ ਵਿੱਚ। ਤੇ ਆ ਜਿਹੜੀ ਸਾਰੀ ਰਿਕਾਰਡਿੰਗ ਅਸੀਂ ਹਾਈ ਕੋਰਟ ਸਬਮਿਟ ਕਰਨ ਜਾ ਰਹੇ ਹਾਂ, ਐਂਡ ਸਾਨੂੰ ਉਮੀਦ ਜੁਡੀਸ਼ਰੀ ਤੋਂ ਹੀ ਹੈ, ਜਿਵੇਂ ਪਹਿਲਾਂ ਵੀ ਸਾਨੂੰ ਜੁਡੀਸ਼ਰੀ ਚੋਂ ਰਾਹਤ ਮਿਲਦੀ ਰਹੀ ਹੈ ਇਲੀਗੈਲਿਟੀਜ਼ ਦੇ ਖਿਲਾਫ, ਇਹਦੇ ਖਿਲਾਫ ਵੀ। ਇੰਪੋਰਟੈਂਟ ਤਾਂ ਬਣ ਜਾਂਦਾ ਕਿ ਇੱਕ ਵਰਦਾ ਵਰਦੀਧਾਰੀ ਜਦੋਂ ਗੁੰਡਾਗਰਦੀ ਕਰਨ ਲੱਗ ਜੇ, ਇੱਕ ਵਰਦੀਧਾਰੀ ਸਰਕਾਰੀ ਗੁੰਡਾ ਬਣ ਜੇ, ਤੇ ਫਿਰ ਉਹਨੂੰ ਰੋਕਣਾ ਲੋਕਾਂ ਦਾ, ਪਬਲਿਕ ਦਾ, ਪੋਲੀਟੀਕਲ ਪਾਰਟੀਆਂ ਦਾ ਫਰਜ਼ ਬਣ ਜਾਂਦਾ।
ਸਰ, ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਐਨਓਸੀ ਲੈਣ ਨੂੰ ਲੈ ਕੇ ਵੀ ਕਾਫੀ ਖੱਜਲ ਖੁਆਰੀ ਹੋਈ ਸੀ, ਪਰ ਇੱਕ ਨੋਟੀਫਿਕੇਸ਼ਨ ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਜਾਰੀ ਹੋਇਆ ਕਿ ਸਵੈ ਘੋਸ਼ਣਾ ਪੱਤਰ ਦੇ ਦਿਓ, ਉਸ ਦੀ ਬਾਅਦ ਚ ਜਾਂਚ ਹੋਵੇਗੀ। ਇਹ ਕਿਤੇ ਨਾ ਕਿਤੇ ਸਿੱਧਾ ਰਾਹ ਨਹੀਂ ਮਿਲ ਰਿਹਾ ਇਹਨਾਂ ਨੂੰ ਨੋਮੀਨੇਸ਼ਨ ਰੱਦ ਕਰਨ ਦਾ।
ਉਹ ਸਾਰੇ ਦੇਖੋ, ਉਹੀ ਮੈਂ ਗੱਲ ਕਹਿ ਰਿਹਾ ਨਾ ਜੀ, ਸਾਰਾ ਜਦੋਂ ਉਹ ਕਹਿ ਰਿਹਾ ਮੀਟਿੰਗ 'ਚ ਡੀਸੀ ਵੀ ਮੌਜੂਦ ਸੀ, ਡਿਵੀਜ਼ਨਲ ਕਮਿਸ਼ਨਰ ਵੀ ਮੌਜੂਦ ਸੀ, ਅਬਜ਼ਰਵਰ ਵੀ ਮੌਜੂਦ ਸੀ, ਫਿਰ ਅਬਜ਼ਰਵਰ ਦਾ ਫਾਇਦਾ ਕੀ ਹੋਇਆ ਲਾਉਣ ਦਾ? ਮੈਂ ਤਾਂ ਕਹਿੰਦਾ ਅਬਜ਼ਰਵਰ ਬਾਹਰਲੀਆਂ ਸਟੇਟਾਂ ਚੋਂ ਲਾਉਣੇ ਚਾਹੀਦੇ। ਜੇ ਅਬਜ਼ਰਵਰ ਬਾਹਰਲੀ ਸਟੇਟ ਦਾ ਤਰਨਤਾਰਨ ਉਹ ਓਰੀਸਾ ਦੀ ਉਹ ਆਈਜੀ ਮੈਡਮ ਨਾ ਹੁੰਦੀ, ਤੇ ਫਿਰ ਇਹ ਇਲੈਕਸ਼ਨ 'ਚ ਇਹੀ ਕੁਛ ਇਹਨਾਂ ਨੇ ਕਰਨਾ ਸੀ। ਸੋ ਸਾਰੇ ਮਿਲੇ ਹੋਏ ਆ, ਬਟ ਅਸੀਂ ਲੜਾਈ ਡਟਵੀਂ ਲੜਾਂਗੇ, ਕਾਗਜ਼ ਦਾਖਲ ਵੀ ਕਰਾਂਗੇ, ਲੋਕਾਂ ਦੀ ਕਚਹਿਰੀ 'ਚ ਵੀ ਜਾਵਾਂਗੇ, ਲੋਕਾਂ ਦਾ ਫਤਵਾ ਵੀ ਹਾਸਲ ਕਰਾਂਗੇ।